ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਆ ਕਣਕ ਦੇ ਉੱਤੇ, ਕਿਉਂਕਿ ਕਣਕ ਦੇ ਵਿੱਚ ਨਾਰਮਲ ਗੱਲਾਂ ਬਾਤਾਂ ਕਰਨ ਨੂੰ ਬਾਹਲਾ ਕੁਝ ਹੁੰਦਾ ਨਹੀਂ। ਜਿੱਦੇ ਵੈਸੇ ਵੀ ਮੈਂ ਤਾਂ ਉਦੋਂ ਹੀ ਵੀਡੀਓ ਪਾਉਣਾ ਜਦੋਂ ਸਪਰੇਅ ਕਰਦਾ ਹੋਵਾਂ ਜਾਂ ਕੋਈ ਪ੍ਰੋਡਕਟ ਲਿਆਂਦਾ ਹੋਵੇ ਜਾਂ ਦਵਾਈ ਦਿਖਾਉਣੀ ਹੋਵੇ, ਹਨਾ। ਝੋਨੇ ਵੇਲੇ ਜ਼ਿਆਦੀਆਂ ਕਿਸਮਾਂ ਹੁੰਦੀਆਂ ਨੇ, ਉਦੋਂ ਵੀਡੀਓ ਵੀ ਜ਼ਿਆਦੀਆਂ ਪੈਂਦੀਆਂ ਤੇ ਨਜ਼ਾਰਾ ਵੀ ਆਉਂਦਾ, ਸਵਾਦ ਵੀ ਆਉਂਦਾ। ਕਣਕ ਦੀ ਖੇਤੀ ਜਿਹੜੀ ਹੁੰਦੀ ਆ ਉਹ ਢੀਠ ਜੀ ਖੇਤੀ ਆ ਤੇ ਅੱਠ ਸੌ ਛੱਬੀ ਕਣਕ ਆ ਵੀਰੇ ਇਹ, ਤੇ ਲਗਭਗ ਅਠਾਹਠ ਤੋਂ ਸੱਤਰ ਕੁ ਦਿਨਾਂ ਦੀ ਹੋ ਗਈ। ਚਾਰ ਕਿੱਲਿਆਂ ਦਾ ਪਟਾ ਵੀਰੇ, ਤੁਸੀਂ ਕਣਕ ਤੁਸੀਂ ਦੇਖ ਸਕਦੇ ਹੋ। ਆਹ ਲਓ, ਅੱਠ ਸੌ ਛੱਬੀ ਕਣਕ ਆ ਤੇ ਨਾੜੀ ਇਹਦੀ ਜਮਾਂ ਓਕੇ ਦੀ ਰਿਪੋਰਟ ਆ। ਝੰਡੇ ਪੱਤੇ ਸਾਰੀਆਂ ਪੈਪਾਂ ਇਹਦੀਆਂ ਬਣਨ ਲੱਗ ਗਈਆਂ। ਹੁਣ ਕਈ ਵੀਰ ਕਹਿੰਦੇ ਨੇ ਵੀ ਇੱਥੇ ਸਪਰੇਅ ਬਈ ਕਿਹੜੀ ਕਰੀਏ, ਹਨਾ। ਮੌਸਮ ਬਹੁਤ ਵਧੀਆ ਵੀਰੇ, ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਬਰੋਨ ਵੀ ਕਰ ਸਕਦੇ ਹੋ ਤੁਸੀਂ, ਸਭ ਤੋਂ ਵਧੀਆ ਉਹ ਵੀ ਕਰ ਸਕਦੇ ਹੋ। ਜਾਂ ਆਹ ਸਟੇਜ ਦੇ ਉੱਤੇ ਜਿਹੜੀਆਂ ਤੁਹਾਨੂੰ ਸੁਸਾਇਟੀ ਦੇ ਵਿੱਚ ਦਵਾਈਆਂ ਮਿਲੀਆਂ ਸੀ, nano liquid, nano D A P ਜਾਂ nano urea, ਉਹ ਦੋਨੇ ਵੀ ਰਲਾ ਕੇ ਤੁਸੀਂ ਕਰ ਸਕਦੇ ਹੋ। ਪੰਜ ਪੰਜ ਸੌ ਜਿਹੜਾ ਅੱਧਾ ਕਿੱਲੇ ਦੀ ਡੋਜ਼ ਸਿਫਾਰਸ਼ ਹੁੰਦੀ ਹੈ ਜਿਹੜੀ, ਉਹ ਇੱਕ ਸ਼ੀਸ਼ੀ ਜੀ ਹੈ, ਠੀਕ ਹੈ। ਤੀਜੀ ਦਵਾਈ ਹੈ ਜਿਹੜੀ ਉਹ ਮੈਗਨੀਜ਼ ਤੇ ਯੂਰੀਆ ਕਰ ਸਕਦੇ ਹੋ, ਨਾਲ ਜਿੰਕ ਪਾ ਲਿਓ ਜੇ ਤੁਹਾਡੇ ਕੋਲੇ ਵਾਹਣ ਨਰਮ ਆ। ਅਦਰਵਾਈਜ਼ ਜੇ ਤੁਹਾਡੇ ਕੋਲੇ ਕਣਕ ਐਵੇਂ ਦੀ ਆ, ਕਾਲੀ ਸ਼ਾਹ ਵਧੀਆ, ਯੂਰੀਆ ਤੁਸੀਂ ਪੂਰੀ ਕਰ ਚੁੱਕੇ ਹੋ, ਤਾਂ ਕੱਲੀ ਮੈਗਨੀਜ਼ ਸਲਫੇਟ ਤੇ ਯੂਰੀਆ ਜਿਹੜੀ ਕਿ ਮੈਂ ਕਰ ਰਿਹਾ ਦੂਜੀ ਸਪਰੇਅ ਅੱਜ, ਠੀਕ ਹੈ, ਉਹ ਸਪਰੇਅ ਕਰ ਰਹੇ ਆ ਤੇ ਢੋਲੀਆਂ ਨਾਲ ਕਰਾਈ ਜਾਂਦੇ ਆ, ਕਿਉਂਕਿ ਢੋਲ ਨਾਲ ਨਾ ਉੱਤੇ ਫੁਹਾਰਾ ਜਾਂ ਨਜ਼ਾਰੇਦਾਰ ਸਪਰੇਅ ਨਹੀਂ ਹੁੰਦੀ, ਇਹ ਪੱਤੇ ਦੇ ਉੱਤੇ ਵਧੀਆ। ਤੇ ਪੰਜ ਢੋਲੀਆਂ ਲਾ ਰਹੇ ਆ ਬੈਟਰੀ ਵਾਲੀਆਂ ਵੱਡੀਆਂ, ਜੇ ਹੱਥ ਵਾਲੀਆਂ ਲਾਉਣੀਆਂ ਤਾਂ ਉਹ ਤੁਸੀਂ ਛੇ ਵੀ ਲਾ ਸਕਦੇ ਹੋ, ਠੀਕ ਹੈ। ਇਹ ਅੱਜ ਕਰ ਰਹੇ ਆ ਮੈਗਨੀਜ਼ ਸਲਫੇਟ ਤੇ ਨਾਲ ਯੂਰੀਆ, ਡੇਢ ਕਿਲੋ ਪੌਣੇ ਦੋ ਕਿਲੋ ਯੂਰੀਆ ਤੇ ਇੱਕ ਪੈਕਟ magneese sulphate ਦਾ। ਦੂਜੀ ਸਪਰੇਅ ਇਹਦੇ ਤੇ ਕਣਕ ਤੇ ਹੋ ਰਹੀ ਹੈ, ਤੁਸੀਂ ਆਪ ਲਾ ਲਓ ਅੰਦਾਜ਼ਾ ਵੀ ਕਣਕ ਕਿਵੇਂ ਆ। ਵਾਹ ਕੇ ਬੀਜੀ ਸੀ ਬਾਈ ਇਹ ਕਣਕ ਮਸ਼ੀਨ ਦੀ, ਤੇ ਪੰਤਾਲੀ ਕੁ ਕਿਲੋ ਇਹਦੇ ਚ ਬੀਜ ਪਾਇਆ ਸੀ, ਜਾਂ ਤੁਹਾਡੇ ਸਾਹਮਣੇ ਆ। ਆਹ ਕਣਕ ਦੀ ਸਿਚੁਏਸ਼ਨ ਆ, ਨਾੜੀ ਚੜਨ ਲੱਗ ਗਈ। ਤਾਂ ਇਹ ਨਾੜੀ ਦੇ ਉੱਤੇ ਵੈਸੇ ਜੇ ਤੁਸੀਂ ਇਦੋਂ ਪੰਜ ਕੁ ਦਿਨਾਂ ਬਾਅਦ ਸਪਰੇਅ ਕਰੋਗੇ ਤਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਨਾਲ ਬਰੋਨ ਦੀ ਸਪਰੇਅ ਕਰ ਦਿਓ, ਜਿਹੜੀ ਯੂਨੀਵਰਸਿਟੀ ਵੱਲੋਂ ਵੀ ਸਿਫਾਰਸ਼ ਹੈ, ਹਨਾ। ਮੈਂ ਦੇਖੂੰਗਾ ਜੇ ਸੂਤ ਜਿਹਾ ਆਇਆ ਹਫਤੇ ਬਾਅਦ ਤਾਂ ਕਰ ਵੀ ਸਕਦੇ ਹਾਂ, ਅਦਰਵਾਈਜ਼ ਇਹਦੇ ਨਾਲ ਵੀ ਗੱਡੀ ਚੱਲ ਜੂਗੀ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜਾਂ ਦਰਾੜ ਘੋਲ ਜਿਹੜਾ ਕਹਿੰਦੇ ਨੇ, ਮਤਲਬ ਵੀ ਡੀ ਏ ਪੀ ਰਾਤ ਨੂੰ ਘੋਲ ਦਿਓ, urea kilo kilo D A P, ਕਲੀ ਦਾ ਪਾਣੀ, ਹਨਾ, ਉਹ ਵੀ ਤੁਸੀਂ ਕਰ ਸਕਦੇ ਹੋ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਬਈ ਕਿਹੜੀ ਸਪਰੇਅ ਤੁਸੀਂ ਪਹਿਲਾਂ ਕਰਤੀ ਤੇ ਪਹਿਲੀ ਕਿਹੜੀ ਹੁਣ ਕਰਨੀ ਹੈ। Thank you so much.